ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਠੀਕ ਹੈ ਜੀ, ਵੀਡੀਓ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਹੋ। ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਵੀਡੀਓ ਵਧੀਆ ਲੱਗਦੀਆਂ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਹ ਵਾਲਾ ਕੱਪੜਾ ਤੁਹਾਨੂੰ ਵਿਛਿਆ ਵਾ ਦਿਸਦਾ ਹੋਊ ਜੀ, ਇਸ ਤਰ੍ਹਾਂ ਦਾ ਇਹ ਸਟਾਫ ਆ, ਕਟਰਾਈ ਦੇ ਵਿੱਚ ਕੱਪੜਾ ਤੇ ਫਲਾਵਰਸ ਬਣੇ ਹੋਏ ਆ। ਕਟਰਾਈ ਦੀ ਚੈਕਿੰਗ ਇਸ ਤਰ੍ਹਾਂ ਕੀਤੀ ਜਾਂਦੀ ਆ। ਦੇਖੋ ਜੀ, ਆ ਇਹਨਾਂ ਦੀ ਉਲਟ ਸਾਈਡ ਆ, ਆ ਇਹਨਾਂ ਦਾ ਸਿੱਧਾ ਪਾਸਾ। ਸਿੱਧੇ ਪਾਸੇ ਦੇ ਵਿੱਚ ਆ ਤੁਹਾਨੂੰ ਲਾਈਨਜ਼ ਦਿਸ ਰਹੀਆਂ ਹੋਣੀਆਂ, ਘੱਟ ਦਿਸਦੀਆਂ, ਠੀਕ ਹੈ। ਤੇ ਇਹ ਕਟਰਾਈ ਬੋਲਿਆ ਜਾਂਦਾ ਇਸ ਕੱਪੜੇ ਨੂੰ। ਉਲਟ ਸਾਈਡ ਆ, ਉਲਟ ਸਾਈਡ ਵੈਸੇ ਵੀ ਵਾਈਟ ਕਲਰ ਦੇ ਵਿੱਚ ਆ। ਤੇ ਇਹਨੂੰ ਵਿਛਾ ਲਓ। ਤੇ ਇਹ ਮੈਂ ਤੁਹਾਨੂੰ ਸਟਾਫ ਚੈੱਕ ਕਰਵਾਤਾ, ਹੁਣ ਇਹਦਾ ਨਾਪ ਮੈਂਸ਼ਨ ਕਰ ਦਿੰਦੀ, ਉਹ ਸੁਣ ਲਓ। ਉਸ ਨਾਪ ਦੀ ਆਪਾਂ ਵੀਡੀਓ ਤੁਹਾਨੂੰ ਦੇਣ ਲੱਗੇ ਆ, ਠੀਕ ਹੈ। ਇਹਨਾਂ ਦੇ ਕਮੀਜ਼ ਦੀ ਜੋ ਲੈਂਥ ਆ 41 ਇੰਚ ਆ, ਕਟਾਈ 44 ਇੰਚ ਦੀ ਕੀਤੀ ਜਾਊਗੀ। ਫਰੰਟ ਦੀ 44 ਦੀ, ਬੈਕ ਦੀ 45 ਦੀ, ਠੀਕ ਹੈ ਜੀ। ਤੇ ਜਿਹੜੀ ਛਾਤੀ ਦਾ ਫੁੱਲ ਨਾਪ 41 ਆ, ਹਾਫ ਨਾਪ 21 ਆ, ਕਮਰ ਦਾ ਫੁੱਲ ਨਾਪ 36 ਆ, ਹਾਫ ਨਾਪ 18 ਗਾ, ਹਿੱਪ ਦਾ ਫੁੱਲ ਨਾਪ 41 ਆ ਤੇ ਹਾਫ ਨਾਪ 21 ਆ, ਠੀਕ ਹੈ ਜੀ। ਸਾਹਮਣਾ ਇਹਨਾਂ ਦੇ ਹੈਗਾ 13 ਇੰਚ, 13.5 ਇੰਚ ਸਾਹਮਣਾ ਤੇ ਤੀਰਾ ਵੀ 13 ਇੰਚ, ਠੀਕ ਹੈ। ਸੁਣ ਲਓ ਜੀ, ਹੁਣ ਆ ਜਾਓ ਜੀ, ਇਹ ਚੌੜੇ ਪਣੇ ਦੇ ਵਿੱਚ ਕੱਪੜਾ, ਤਾਂ ਇਹ ਡਬਲ ਫੋਲਡਿੰਗ ਨਹੀਂ ਕਰਨ ਦੀ ਜ਼ਰੂਰਤ, ਘੇਰ ਲੋਟ ਹੀ ਦੋਨੇ ਪੱਲੇ ਉੱਤਰ ਜਾਣਗੇ, ਠੀਕ ਹੈ। ਹੁਣ ਤੁਸੀਂ ਇਸ ਤਰ੍ਹਾਂ ਰੱਖੋਗੇ ਐਂਚੀ ਟੇਪ, ਆ ਲਓ ਜੀ, ਇੱਥੋਂ ਨੋਕ ਤੋਂ ਰੱਖੋ ਐਂਚੀ ਟੇਪ। 45 ਦੀ ਵੀ 46 ਦੀ ਕਟਾਈ ਕਰ ਲਿਓ ਜੀ। ਫੱਟਾ ਥੋੜਾ ਜਿਹਾ ਚੌੜਾ ਮੋੜਿਆ ਵਾ, ਸੋਹਣਾ ਲੱਗਦਾ ਤਰਪਾਈ ਵਾਲਾ, ਠੀਕ ਹੈ। ਫਰੰਟ ਦੀ 45 ਦੀ ਹੋ ਜੂ, ਬੈਕ ਦੀ 46 ਦੀ ਹੋ ਜੂ, ਬਾਅਦ ਚ ਛਾਂਟੀ ਪਾ ਦਾਂਗੇ। ਕੇਰਾਂ 45 ਦੀ ਕਟਾਈ ਕਰ ਲਓ ਇਸ ਤਰ੍ਹਾਂ, ਠੀਕ ਹੈ ਜੀ। 45 45, 46 46 ਦੀ ਮਾਰਕਿੰਗ ਲਾ ਲਿਓ। ਜਿਹੜੀ ਆਪਾਂ ਫਰੰਟ ਦੀ 45 ਦੀ ਕਰਨੀ, ਉਹ ਆਪਾਂ ਛਾਂਟੀ ਪਾ ਦਾਂਗੇ, ਠੀਕ ਹੈ ਜੀ। ਆ ਲਓ, ਹੁਣ ਇਹਨਾਂ ਦੇ ਵੀਰੇ ਘੇਰ ਆ 22 ਇੰਚ ਆ ਤੇ 4 ਇੰਚ ਐਕਸਟਰਾ ਮਾਰਜਨ ਰੱਖਦੇ ਹੋਏ 26 ਦੀ ਕਟਾਈ ਕਰੋਗੇ। ਇਸ ਤਰ੍ਹਾਂ ਇਧਰੋਂ ਨੋਕ ਤੋਂ ਰੱਖੋਗੇ, ਇੱਥੋਂ ਤੱਕ ਐਂਚੀ ਟੇਪ ਲਿਆਉਂਗੇ, 26 ਹੋ ਗਿਆ, 26 ਤੇ ਇਸ ਤਰ੍ਹਾਂ ਮਾਰਕਿੰਗ ਕਰ ਦੋਗੇ। ਘੇਰ ਵਗੈਰਾ ਉਤਾਰ ਲਓ। ਬਾਅਦ ਚ ਮੈਂ ਤੁਹਾਨੂੰ ਉਲਟ ਸਾਈਡ ਤੇ ਕਰਕੇ ਮਾਰਕਿੰਗ ਦਿਖਾਉਣੀ ਆ। ਇਹਦੇ ਵਿੱਚ ਚਾਕ ਦੀ ਇਹ ਚੀਜ਼ ਦਿਖਾਈ ਨਹੀਂ ਦੇ ਰਹੀ ਹੋਣੀ ਤੁਹਾਨੂੰ, ਠੀਕ ਹੈ ਜੀ। ਚਾਕ ਕਰਕੇ ਨਾ ਦਿਖਾਈ ਘੱਟ ਦਿੰਦਾ ਹੋਊਗਾ, ਫਲਾਵਰਜ ਕਰਕੇ, ਸੌਰੀ, ਮੈਂ ਚਾਕ ਕਰਕੇ ਕਹੀ ਜਾਂਦੀ ਹਾਂ, ਫਲਾਵਰਜ ਕਰਕੇ ਚਾਕ ਦੀ ਮਾਰਕਿੰਗ ਥੋੜੀ ਜੀ ਘੱਟ ਦਿਖਾਈ ਦਿੰਦੀ ਹੋਊ। ਫਿਰ ਆਪਾਂ ਉਲਟ ਸਾਈਡ ਕਰਕੇ ਮਾਰਕਿੰਗ ਦਿਖਾਵਾਂਗੇ। ਕੇਰਾਂ ਆਪਾਂ ਘੇਰ ਤੇ ਲੈਂਥ ਉਤਾਰ ਲੈਂਦੇ ਆ ਇਸ ਤਰ੍ਹਾਂ। ਆ ਲਓ ਜੀ, 26 26 ਦੀ ਮਾਰਕਿੰਗ ਕੀਤੀ ਹੈ ਵੀਰੇ ਮੈਂ। 22 ਇੰਚ ਘੇਰ ਤਿਆਰ ਆ, 4 ਇੰਚ ਦੀ ਐਕਸਟਰਾ ਮਾਰਜਨ ਲਈ ਆ, ਠੀਕ ਹੈ ਜੀ। ਜੇ ਫੇਰ ਵੀ ਕਿਤੋਂ ਸਮਝ ਨਹੀਂ ਆਉਂਦੀ ਤਾਂ ਵੀਰੇ ਕਮੈਂਟ ਕਰਕੇ ਪੁੱਛ ਲਿਆ ਕਰੋ, ਮੈਂ ਤੁਹਾਡੇ ਕਮੈਂਟਾਂ ਦੇ ਰਿਪਲਾਈ ਆਉਣ ਵਾਲੀ ਵੀਡੀਓ ਦੇ ਵਿੱਚ ਦੇਵਾਂਗੇ। ਹਰ ਰੋਜ਼ ਆਪਣੀ 10 ਵਜੇ ਵੀਡੀਓ ਅਪਲੋਡ ਹੁੰਦੀ ਆ, ਪਲੀਜ਼ ਵੀਡੀਓ ਚੈੱਕ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ।
ਹਲੋ ਜੀ, ਆ ਹੁਣ ਆਪਾਂ ਲੈਂਥ ਉਤਾਰਦੇ ਹਾਂ। ਹਰ ਰੋਜ਼ 10 ਵਜੇ ਅਪਲੋਡ ਹੁੰਦੀ ਹੈ, ਇੱਕ ਸ਼ਾਰਟ ਹੁੰਦਾ, ਇੱਕ ਵੀਡੀਓ ਪਾਉਂਦੇ ਆਪਾਂ ਹਰ ਰੋਜ਼, ਠੀਕ ਹੈ ਜੀ। ਹੁਣ ਸੱਬੀ ਦੀ, ਸੌਰੀ ਜੀ, ਸੱਬੀ ਘੇਰ ਉਤਾਰਿਆ, ਲੈਂਥ ਉਤਾਰੀ ਆ 46 ਇੰਚ, ਉਤਾਰਨੀ ਸੀ 45 ਇੰਚ। ਫਰੰਟ ਦੀ ਆਪਾਂ 45 ਕਰ ਦਾਂਗੇ, ਬੈਕ ਦੀ ਆਪਾਂ 46 ਕਰ ਦਾਂਗੇ, ਛਾਂਟੀ ਪਾ ਦਾਂਗੇ, ਠੀਕ ਹੈ ਜੀ। ਜੇ ਹੁਣ ਚੌੜੇ ਪਣੇ 'ਚ ਸੀ ਵੀਰੇ, ਮੈਂ ਅਲੱਗ-ਅਲੱਗ ਕਰਦੀ, ਉਹ ਸੈੱਟ ਨਹੀਂ ਰਹਿਣਾ, ਅੱਧੀ ਕੁ ਇੰਚੀ ਦੀ ਛਾਂਟੀ ਪਾ ਦਾਂਗੇ ਫਰੰਟ ਦੀ, ਠੀਕ ਹੈ ਜੀ। ਉਸ ਨਾਲ ਆਪਣੀ ਜਿਹੜੀ ਚੌੜਾਈ ਆ, ਲੈਂਥ ਹੈਗੀ, ਓਕੇ ਹੋ ਜੂਗੀ, ਠੀਕ ਹੈ। ਬੈਕ ਔਰ ਫਰੰਟ ਦਾ ਆਪਾਂ ਮਾਰਜਨ ਰੱਖਦੇ ਹੁੰਦੇ 1.5 ਇੰਚ ਦਾ, ਇੰਚ 1.5 ਇੰਚ ਦਾ ਉਹ ਰੱਖਦੇ ਹੁੰਦੇ ਆ। ਇੰਚ ਦਾ ਜੇ ਤਾਂ ਹਲਕਾ ਨਾਪ ਆ, ਉਹਦੇ 'ਚ ਇੰਚ ਦਾ ਰੱਖ ਦਿੰਦੇ ਆ, ਜੇ ਜ਼ਿਆਦਾ ਭਾਰੀ ਨਾਪ ਆ ਫਿਰ ਉਹਦੇ 'ਚ ਆਪਾਂ 1.5 ਇੰਚ ਵਾਂਗੂ ਕਰ ਦਿੰਦੇ ਹਾਂ। ਹੁਣ ਇਹਦੇ 'ਚ ਵੀਰੇ 21 22 ਨਾਪ ਬਹੁਤ ਹੁੰਦਾ ਗਾ, ਆਪਾਂ ਇਹ 'ਚ 1.5 ਇੰਚ ਵਾਂਗੂ ਹੀ ਰੱਖਾਂਗੇ, ਨਹੀਂ ਤਾਂ ਗਲਾ ਨਾ ਬੈਕ ਨੂੰ ਜਾਣ ਲੱਗ ਜਾਂਦਾ, ਠੀਕ ਹੈ। ਇਸ ਟੌਪਿਕ ਤੇ ਮੈਂ ਵੀਡੀਓ ਤੁਹਾਨੂੰ ਦੇ ਚੁੱਕੀ ਹਾਂ, ਆਪਣੇ ਚੈਨਲ ਤੇ ਜਾ ਕੇ ਚੈੱਕ ਕਰ ਲਿਓ, ਠੀਕ ਹੈ। ਆਪਾਂ ਪੱਲੇ ਉਤਾਰ ਲਏ, ਕਟਿੰਗ ਕਰ ਲਈ, ਇਹਨਾਂ ਨੂੰ ਅਲੱਗ-ਅਲੱਗ ਕਰ ਲਿਓ ਇਸ ਤਰ੍ਹਾਂ। ਹਾਂ ਲਓ ਜੀ, ਆ ਬੈਕ ਦਾ ਹੋ ਗਿਆ, ਫਰੰਟ ਦਾ ਹੋ ਗਿਆ। ਫਰੰਟ ਦੇ 'ਚ ਆਪਾਂ ਥੋੜ੍ਹੀ ਜਿਹੀ ਕਾਟ ਛਾਂਟੀ ਜਿਹੜੀ ਪਾਉਣੀ ਆ, ਮੈਂ ਤੁਹਾਡੇ ਸਾਹਮਣੇ ਪਾ ਦਿੰਨੀ ਆ। ਆਹ ਦੇਖੋ, ਇਸ ਤਰ੍ਹਾਂ ਰੱਖ ਲਿਓ, ਵਿਛਾ ਲਿਓ ਪਹਿਲਾਂ ਚੰਗੀ ਤਰ੍ਹਾਂ, ਇਸ ਤਰ੍ਹਾਂ ਵਲ ਵਗੈਰਾ ਕੱਢਦੇ ਹੋਏ ਵਿਛਾਇਓ, ਠੀਕ ਹੈ ਜੀ। ਇਸ ਤਰ੍ਹਾਂ ਬਸ ਮੈਂ ਤੁਹਾਨੂੰ ਮਾਰਕਿੰਗ ਕਰਕੇ ਦਿਖਾ ਦੂੰ ਵੀਰੇ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ, ਮੈਂ ਬਾਅਦ ਚ ਕਟਾਈ ਕਰ ਦੂੰ ਇਹਦੀ, ਠੀਕ ਹੈ। ਬਸ ਮਾਰਕਿੰਗ ਤਾਂ ਦੇਖ ਲਿਓ, ਮਾਰਕਿੰਗ ਦੇ ਉੱਪਰ ਉੱਪਰ ਹੀ ਕਟਿੰਗ ਕਰ ਦੇਣੀ ਹੁੰਦੀ ਹੈ ਤੁਸੀਂ, ਠੀਕ ਹੈ ਜੀ। ਮਾਰਕਿੰਗ ਦੇ ਉੱਪਰ ਉੱਪਰ ਹੀ ਕਟਿੰਗ ਕਰ ਦਿਓ। ਆ ਲਓ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ, ਠੀਕ ਹੈ। ਇਸ ਤਰ੍ਹਾਂ ਵਿਛਾ ਲਿਆ। ਆ ਲਓ, ਇਹ ਹੋ ਗਿਆ ਆਪਣਾ ਬੈਕ ਦਾ ਪੱਲਾ, ਠੀਕ ਹੈ। ਆਹ ਹੋ ਗਿਆ ਆਪਣਾ ਫਰੰਟ ਦਾ ਪੱਲਾ। ਹੁਣ ਇਹਦੇ ਵਿੱਚ ਜਿਹੜੇ ਫਲਾਵਰਜ਼ ਦਾ ਕੋਈ ਚੱਕਰ ਨਹੀਂ, ਇੱਕ ਉੱਪਰ ਜਾ ਰਿਹਾ, ਇੱਕ ਨੀਚੇ ਜਾ ਰਿਹਾ, ਕਿਵੇਂ ਮਰਜ਼ੀ ਵਿਛਾ ਲਿਓ ਤੁਸੀਂ, ਠੀਕ ਹੈ ਜੀ। ਆ ਲਓ, ਇਸ ਤਰ੍ਹਾਂ। ਆ ਕੰਨੀ ਵੀਰੇ, ਜਦੋਂ ਮੈਂ ਇੱਕ ਪੱਲੇ ਦੀ ਕੰਨੀ ਰਹਿ ਗਈ, ਇਹ ਜਦੋਂ ਆਪਾਂ ਕਾਟ ਪਾਵਾਂਗੇ ਨਾ, ਉਹਦੇ 'ਚ ਉੱਤਰ ਜਾਣੀ ਆ, ਠੀਕ ਹੈ। ਮੈਂ ਫਿਰ ਉਤਾਰੀ ਨਹੀਂ, ਮੈਂ ਕਿਹਾ ਉਦੋਂ ਹੀ ਉਤਾਰ ਦੂੰਗੀ ਮੈਂ। ਇਹ 'ਚ ਥੋੜ੍ਹਾ ਜਿਹਾ ਕਾਣ ਸੀਗਾ, ਉਹ ਆਪਾਂ ਪਹਿਲਾਂ ਛਾਂਟੀ ਕੀਤਾ ਸੂਟ 'ਚ, ਠੀਕ ਹੈ ਜੀ। ਉਹਦਾ ਕਰਕੇ ਮੈਂ ਕਿਹਾ ਫਿਰ ਮੈਂ ਬਾਅਦ 'ਚ ਹੀ ਉਤਾਰੂੰਗੀ, ਠੀਕ ਹੈ ਜੀ। ਆ ਲਓ ਜੀ, ਆ ਲਓ। ਹੁਣ ਇਸ ਤਰ੍ਹਾਂ ਵੀਰੇ ਅਲੱਗ-ਅਲੱਗ ਕਰਕੇ ਪੱਲੇ ਵਿਛਾ ਲਏ ਆਪਾਂ, ਹਨਾ। ਪੱਲੇ ਵਿਛਾ ਲਏ ਨਾ, ਇੱਧਰੋਂ ਆਪਣਾ ਓਕੇ ਆ। ਆਪਾਂ ਪਹਿਲਾਂ ਇੱਧਰ ਤਰਪਾਈ ਦਾ ਹੀ ਤੁਹਾਨੂੰ ਮੈਂ ਲਾ ਕੇ ਦਿਖਾਉਂਦੀ ਆ। ਆਪਾਂ ਨੂੰ ਲੈਂਥ ਚਾਹੀਦੀ ਆ ਕਮੀਜ਼ ਦੀ 41, ਤਾਂ 42 ਦੀ ਆਪਾਂ ਨੂੰ ਇੱਥੇ ਕਟਾਈ ਕਰਨੀ ਪਊਗੀ, ਕਿਉਂਕਿ ਇੰਚ ਉੱਤੇ ਕੰਧੇ ਦੀ ਸੀਨ 'ਚ ਵੀ ਆਉਣਾ, ਠੀਕ ਹੈ ਜੀ। ਇਸ ਤਰ੍ਹਾਂ ਰੱਖ ਲਿਓ ਤਿੰਨ ਦੀ, ਇੱਥੇ ਨਾ ਕੱਟ ਲਗਾ ਦਿਓ ਤਰਪਾਈ ਦਾ। ਕੈਂਚੀ ਲੈ ਲੈਣ ਦਿਓ ਮੈਨੂੰ। ਇਸ ਤਰ੍ਹਾਂ ਇੰਨਾ ਫੱਟਾ ਚੌੜਾ ਤੇ ਚਾਹੀਦਾ, ਠੀਕ ਹੈ। ਇੰਨੇ ਦਾ ਇੰਨੀ ਕੁ ਚੌੜਾਈ ਰਹਿ ਜਾਣੀ ਆ। ਆਹ ਲਓ ਜੀ, ਇੱਥੇ ਜਾ ਵੜਨੀ ਆ। ਤਰਪਾਈ ਫੋਲਡਿੰਗ ਦਾ ਹੋ ਗਿਆ, ਇਹਨੂੰ ਆਪਾਂ ਐਂ ਫੋਲਡ ਕਰ ਦਿੰਦੇ ਹਾਂ, ਠੀਕ ਆ। ਹੁਣ ਤੁਸੀਂ ਆ ਜਾਓ ਉੱਪਰ, ਇੱਥੇ ਆ ਜਾਓ। ਜਿਹੜੀ ਆਪਾਂ ਛਾਂਟੀ ਪਾਉਣੀ ਆ, ਉਹ ਪਾਉਂਦੇ ਆਪਾਂ ਇੰਚ ਦੀ, 1.5 ਇੰਚ ਦੀ, ਸੌਰੀ ਜੀ, 1.5 ਇੰਚ ਨੂੰ ਪੱਲਾ ਸ਼ਾਰਟ ਰੱਖਣਾ ਆਪਾਂ ਇਸ ਤਰ੍ਹਾਂ, ਠੀਕ ਆ। ਘੱਟ ਵੱਧ ਕੱਟਣਾ, ਉਹ ਮਾੜੀ ਜਿਹੀ ਮਾਰਕਿੰਗ ਟੇਢੀ ਹੋ ਗਈ, ਆਪਾਂ ਕੋਈ ਨਹੀਂ ਕੈਂਚੀ ਨਾਲ ਸਿੱਧੀ ਕਟਾਈ ਕਰਾਂਗੇ, ਠੀਕ ਹੈ। ਇਹਦੀ ਟੈਨਸ਼ਨ ਨਾ ਲਿਓ ਤੁਸੀਂ। ਆ ਲਓ ਜੀ, ਇਸ ਤਰ੍ਹਾਂ ਓਕੇ ਹੋ ਗਿਆ ਜੀ। ਆ ਦੇਖੋ, ਇਹ ਬੈਕ ਦਾ ਫਰੰਟ ਦਾ ਧਿਆਨ ਦੇ ਲਓ ਇਸ ਚੀਜ਼ ਦਾ। ਆ ਜਾਓ ਜੀ, ਹੁਣ ਤੀਰਾ, ਤੀਰਾ ਇਹਨਾਂ ਦੇ ਹੈਗਾ 13। ਆ ਲਓ ਜੀ, 13, 6.5, 13 ਦਾ ਅੱਧ 6.5, ਠੀਕ ਹੈ ਜੀ, 6.5। ਮੋਢੇ ਦੀ ਲੈਂਥ ਉਹੀ 7, 7.25 ਇੰਚ ਨੂੰ ਕੱਟ ਲਿਓ ਇਹਨਾਂ ਦਾ। ਆ ਲਓ ਜੀ, ਹੁਣ ਇੱਥੋਂ 6.5 ਸੀ ਨਾ, ਇੱਥੋਂ 6 ਪਾਉਣਾ ਆਪਾਂ। ਹਲੋ ਹਲੋ, ਆਹ 6.5 ਵਾਲੀ ਮਾਰਕਿੰਗ ਆ, ਆਹ 6 ਵਾਲੀ ਆ, ਆਹ 6 ਵਾਲੀ ਆ, 6.5 ਵਾਲੀ ਆ ਵੀ 6.5 ਵਾਲੀ ਆ। ਹੁਣ ਆਹ 6 ਵਾਲੀ ਨਾਲ 6 ਵਾਲੀ 6.5 ਵਾਲੀ ਨਾਲ ਮਿਲਾਉਂਗੇ ਇਸ ਤਰ੍ਹਾਂ। ਆਹ ਦੇਖੋ, ਦਿਖ ਰਿਹਾ ਨਾ ਚੰਗੀ ਤਰ੍ਹਾਂ? ਇੱਥੇ ਹੁਣ ਬਾਕਸ ਬਣਾ ਦਿਓ। ਆਹ ਲਓ ਜੀ, ਇਹਨਾਂ ਦੇ ਜਿਹੜੀ ਛਾਂਟ ਪੈਣੀ ਹੈ ਇੱਥੋਂ 1.5 ਇੰਚ ਦੀ ਪਊਗੀ। ਨਾਪ ਤੁਹਾਨੂੰ ਮੈਂ ਦੱਸਤਾ, ਮੈਂਸ਼ਨ ਦੇ ਹਿਸਾਬ ਕਰਤਾ। ਆ ਲਓ ਜੀ, ਸਾਹਮਣਾ ਰਹਿਣਾ ਇੱਥੇ 13.5। ਆ ਲਓ ਜੀ, ਅੱਧੀ ਇੰਚੀ ਵੱਧ ਆ, ਠੀਕ ਹੈ। 13 13 ਨਾ ਸਾਹਮਣਾ ਤੇ 7 ਵਾਂਗੂ 14, 13.5 ਸਾਹਮਣਾ, 14 ਗਾ ਇਹ, ਅੱਧੀ ਅੱਧੀ ਇੰਚੀ ਮੋਢੇ ਦੀ ਸੀਨ ਚ ਆਊਗਾ, ਠੀਕ ਹੈ ਜੀ, ਉਸ ਤਰ੍ਹਾਂ। ਆ ਲਓ, ਤੇ ਬੈਕ ਦੀ ਇੱਥੇ ਪਾ ਦਿਓ 3 ਦੀ, ਇਸ ਤਰ੍ਹਾਂ ਪਾਇਓ ਬੈਕ ਦੀ। ਇਹ ਬੈਕ ਦੀ ਆ, ਆ ਫਰੰਟ ਦੀ ਆ। ਓਕੇ ਜੀ, ਹੁਣ ਆ ਜਾਓ ਇਹਨਾਂ ਦੇ ਇੱਥੇ ਮਾਰਜਨ ਤੇ। ਇਹਨਾਂ ਦੇ ਗਲੇ ਦੀ ਜਿਹੜੀ ਚੌੜਾਈ ਆ 5 ਇੰਚ ਆ, 2.25 ਇੰਚ ਤੇ ਇੱਥੇ ਕਰਨੀ ਚੌੜਾਈ, ਠੀਕ ਹੈ, 2.25। ਇੱਥੋਂ ਇਸ ਤਰ੍ਹਾਂ ਛਾਂਟੀ ਪਾ ਦਿਓ। ਦੇਖੋ ਜੀ, ਇਸ ਤਰ੍ਹਾਂ ਇੰਨਾ ਵੱਡਾ ਹੋ ਜੂ ਬੈਕ ਦਾ ਪੱਲਾ। ਹੁਣ ਤੁਸੀਂ ਆ ਜਾਓ ਇਹਨਾਂ ਦਾ ਕੱਸ ਤੋਂ ਹਿੱਪ ਤੱਕ ਦਾ ਮਾਰਜਨ 15.5 ਤੇ ਮਾਰਕਿੰਗ ਹੋਊਗੀ, 14.5 ਇਹਨਾਂ ਦੀ, 15 ਹੀ ਕਰ ਦਿੰਦੇ ਆ, 16 ਤੇ ਮਾਰਕਿੰਗ ਕਰ ਦਿੰਦੇ ਆ। ਓਕੇ ਜੀ, ਹਿੱਪ ਇਹਨਾਂ ਦੀ ਹੈਗੀ ਆ 21, 10 10, ਫੁੱਲ ਨਾਪ ਹਿੱਪ ਦਾ 41 ਆ ਜੀ, ਹਾਫ ਨਾਪ 21 ਹੋ ਗਿਆ, 21 ਦਾ ਹਾਫ 10.5 ਹੋ ਗਿਆ, ਠੀਕ ਹੈ ਜੀ। ਓਕੇ ਜੀ, ਕਮਰ ਦਾ ਕੱਢੋ ਮਾਰਜਨ 12 ਤੇ, ਆਹ ਹਿੱਪ ਦਾ ਸੀਗਾ। ਓਕੇ ਜੀ, ਆਹ ਛਾਤੀ ਦਾ। ਹੁਣ ਹਿੱਪ ਇਹਨਾਂ ਦੀ ਫੁੱਲ ਨਾਪ 36, ਹਾਫ ਨਾਪ 18, 18 ਦਾ ਅੱਧ 9, 9 ਚ ਅੱਧਾ ਇੰਚ, ਇੰਚ ਉਹਦਾ ਪੈਣਾ ਪਲੇਟਾਂ ਦਾ ਮਾਰਜਨ 9.5। ਓਕੇ ਜੀ, ਛਾਤੀ ਫੁੱਲ ਨਾਪ 21, ਫੁੱਲ ਨਾਪ 41, ਹਾਫ ਨਾਪ 21, 21 ਦਾ ਅੱਧ 10.5, 10.5 ਤਾਂ ਅੱਧਾ ਇੰਚ ਪਲੇਟ ਮਾਰਜਨ 22, 11 11। ਠੀਕ ਹੈ, ਇਹ ਹੁਣ ਕਰ ਲਿਆ। ਇੱਥੋਂ ਤੁਹਾਨੂੰ ਮੈਂ ਦੱਸਿਆ ਹੋਇਆ 2.5 ਇੰਚ ਸਿੱਧਾ ਰੱਖਣਾ, ਇਸ ਤਰ੍ਹਾਂ ਪਾਉਣੀ ਹੈ। ਮੁੜ ਕੇ 2 ਇੰਚ ਵਾਂਗੂ ਰੱਖ ਲਿਓ ਤੁਸੀਂ, ਮੁੜ ਕੇ ਇਸ ਤਰ੍ਹਾਂ। ਓਕੇ ਜੀ, ਇਸ ਤਰ੍ਹਾਂ ਪਾ ਦਿਆ ਕਰੋ ਛਾਂਟੀ। ਭਾਰੇ ਨਾਪ 'ਚ ਪਾਉਣੀ ਪਾਉਣੀ ਆ, ਇੱਥੋਂ 2 ਇੰਚ ਰੱਖ ਕੇ ਨੀਚੋਂ ਕਾਟ ਲਿਆਉਣੀ ਆ। ਇੱਥੋਂ ਕਾਟ ਆਏਂ ਨਹੀਂ ਕਰਨੀ। ਐਵੇਂ ਦੂਜੇ ਪਾਸੇ ਮਾਰਕਿੰਗ, ਆਹ ਵਾਲੀ ਮਾਰਕਿੰਗ ਕਰਕੇ ਦਿਖਾਉਣੀ ਆ। ਆਪਾਂ ਕੀ ਕਰਦੇ ਆ, ਇੱਥੇ ਮਾਰਕਿੰਗ ਕਰ ਲਈ, ਇੱਥੋਂ ਮਾਰਕਿੰਗ ਆਪਾਂ ਐਂ ਕਰ ਦਿੰਦੇ ਆ। ਇਹ ਨਹੀਂ ਕਰਨੀ ਭਾਰੇ ਨਾਪ ਦੇ ਵਿੱਚ, ਇੱਥੋਂ ਆਹ ਵਾਲੀ ਐਂ ਨਹੀਂ ਕਰਨੀ। ਠੀਕ ਹੈ ਜੀ, ਇੱਥੋਂ 2.5 ਇੰਚ, 2.25 ਵਾਂਗੂ ਐਂ ਰੱਖ ਕੇ ਫਿਰ ਆਏਂ, ਫਿਰ ਆਏਂ। ਓਕੇ ਜੀ, ਆਹ ਵਾਲਾ ਪਾਇਓ, ਆਹ ਵਾਲਾ ਰੋਂਗ ਆ, ਆਹ ਵਾਲਾ ਸਹੀ ਆ। ਠੀਕ ਹੈ ਜੀ, ਹੁਣ ਆ ਜਾਓ ਪਲੇਟਾਂ ਤੇ। ਪਲੇਟ ਦੀ ਕਟਾਈ ਕੀਤੀ ਜਾਊਗੀ ਜੀ 13 ਇੰਚ ਤੇ, ਪਲੇਟ ਰਹਿਣਗੇ ਤਿਆਰ 12 ਇੰਚ ਤੇ। ਠੀਕ ਹੈ ਜੀ, ਭਾਰੀ ਨਾਪ ਆ, ਉਹ ਥੋੜ੍ਹੇ ਜਿਹੇ ਪਲੇਟ ਨੀਚੇ ਹੀ ਪਾਉਂਦੇ ਆ, ਤਾਂ ਆਪਾਂ ਭਾਰੀ ਵੀ ਜ਼ਿਆਦਾ ਨਹੀਂ, ਠੀਕ ਹੈ, ਪਰ ਉਹ ਪਲੇਟ ਨੀਚੇ ਪਾ ਰਹੇ ਆ ਥੋੜ੍ਹੇ ਜਿਹੇ, ਤੇ ਆਪਾਂ ਉਸ ਹਿਸਾਬ ਨਾਲ ਕਰ ਦਿੰਦੇ ਆ। ਠੀਕ ਹੈ, ਆ ਲਓ ਜੀ, 3.5 ਤੇ ਕਰ ਲਿਓ ਇਹਦੀ ਮਾਰਕਿੰਗ ਇਸ ਤਰ੍ਹਾਂ, ਇਸ ਤਰ੍ਹਾਂ 3.5। ਲੈਂਥ ਪਲੇਟ ਦੀ 6 ਹੀ ਪਾਇਓ ਵੀਰੇ, ਕਿਉਂਕਿ ਕਮੀਜ਼ ਦੀ ਜਿਹੜੀ ਲੈਂਥ ਆ ਉਹ ਠੀਕ ਹੀ ਆ। ਠੀਕ ਆ, ਜੇ 43 ਇੰਚ ਹੁੰਦਾ ਫਿਰ 6.5 ਪਾ ਦਿੰਦੇ। 41 ਆ ਇਹ, 2 ਇੰਚ ਦਾ ਫਰਕ ਹੈ, ਇੱਕ ਅੱਧੇ ਇੰਚ ਦਾ ਨਹੀਂ। ਹੁਣ ਇੱਥੋਂ ਪਾਉਣੀ ਆ ਜਿਹੜੀ ਆਹ ਵਾਲੀ ਸਪੇਸ ਰੱਖੋਗੇ 2.5, ਆਹ ਵਾਲੀ ਸਪੇਸ ਰੱਖੋਗੇ ਇੱਥੋਂ ਵੀ 2.5। ਓਕੇ, ਇੱਥੋਂ 7 ਹੈਗਾ, ਇੱਥੇ ਆਊਗਾ, ਆ ਗਿਆ। ਠੀਕ ਹੈ ਜੀ, ਇੱਥੋਂ 6.5, ਇੱਥੋਂ ਲਾਇਓ 6 ਆ ਨਾ, ਇੱਥੇ ਆ ਰਿਹਾ 6.5, ਆਹ ਵਾਲੀ ਮਾਰਕਿੰਗ ਆ। ਆ ਲਓ ਜੀ, ਠੀਕ ਆ, ਇਹ ਪਲੇਟਾਂ ਦਾ ਹੋ ਗਿਆ ਆਪਣੀਆਂ ਦਾ। ਓਕੇ ਜੀ, ਹੁਣ ਆ ਜਾਓ ਇਹਨਾਂ ਦੇ ਆਹ ਵਾਲਾ ਗਲੇ ਦੀ ਬਸ ਕਟਾਈ ਆਪਾਂ ਇਸ ਤਰ੍ਹਾਂ। ਇਹਦੀ ਜਿਹੜੀ ਲੈਂਥ ਪਾਉਣੀ ਆ ਗਲੇ ਦੀ ਬੈਕ ਦੀ ਹੈਗੀ, ਉਹ ਹੈਗੀ ਆ 4 ਇੰਚ ਲੈਂਥ ਆ, 5 ਦੀ ਇਸ ਤਰ੍ਹਾਂ ਕਟਾਈ ਕਰੋਗੇ ਤੇ 2.25 ਇਹਨਾਂ ਦੀ ਚੌੜਾਈ ਰੱਖੋਗੇ, 5 ਹੈਗੀ ਇਹਨਾਂ ਦੀ ਚੌੜਾਈ। ਇਸ ਤਰ੍ਹਾਂ ਇਹ ਮੈਂ ਫਰੰਟ ਦੇ ਉੱਤੇ ਤੁਹਾਨੂੰ ਬੈਕ ਦੀ ਕਟਾਈ ਦਿਖਾ ਰਹੀ ਹਾਂ, ਕਿਉਂਕਿ ਮੈਂ ਕਟਿੰਗ ਤੋਂ ਬਾਅਦ ਉਹ ਕਰੂੰਗੀ, ਫਿਰ ਕਟਿੰਗ ਕਰ ਦਿੰਦੀ ਹਾਂ ਵੀਰੇ, ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਬਸ ਇਸ ਤਰ੍ਹਾਂ ਛਾਂਟੀ ਪਾ ਦਿਓ ਤੁਸੀਂ ਬੈਕ ਤੇ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਲਈ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ ਜੀ।